ਕੁਛ ਪੁੱਛਿਆ ਨਹੀਂ ਆ, ਮੈਂ ਆਪ ਵੇਖਿਆ, ਕੁਛ ਨਹੀਂ ਪੁੱਛਿਆ ਇਹਨਾਂ ਨੇ। ਕੱਢ ਕੇ ਚਾਰ ਫੈਰ ਸਿੱਧਾ ਉਹਨਾਂ ਪੱਟ ਤੇ ਮਾਰਤੇ, ਚਾਰ ਪੰਜ ਮਾਰੇ ਉਹਨਾਂ ਨੇ। ਪਿਛਲੇ ਸਾਲ ਵੀ ਇਹੀ ਗੱਲ ਹੋਈ, ਉਦੋਂ ਵੀ ਨਹੀਂ ਕੋਈ ਸੁਣਿਆ, ਐਤਕੀ ਵੀ ਇਹ ਗੱਲ ਹੋਈ ਆ।
ਤੇ ਅੱਗੇ ਮੋਟਰਸਾਈਕਲ ਲਾ ਕੇ ਉਹਨਾਂ ਨੇ ਭੋਲੇ ਦੇ ਗੋਲੀਆਂ ਮਾਰੀ, ਚਾਰ ਪੰਜ ਗੋਲੀਆਂ ਮਾਰੀ, ਚਾਰ ਪੰਜ ਗੋਲੀਆਂ ਮਾਰੀ। ਭੋਲੇ ਨੂੰ ਕੱਲੇ ਨੂੰ ਵੱਜੀ, ਲੱਤਾਂ 'ਚ ਗੋਲੀਆਂ ਵੱਜੀਆਂ।
ਨਾ ਅੱਜ ਉਹਨੂੰ ਖਿੱਚ ਕੇ ਤੇ ਅੰਦਰ ਲਾਟਰੀ ਸਟਾਲ ਦੇ ਦਾ ਜੂਏ ਦਾ ਕੰਮ ਤੇ ਲਾਟਰੀ ਸਟਾਲ 'ਚ ਲੈ ਗਏ ਆ ਤੇ ਦਾਤਰ ਮਾਰ ਮਾਰ ਕੇ ਸਾਰਾ ਹੀ ਵੱਢ ਕੇ ਪਿਆ। ਕਾਫੀ ਦੀ ਲੱਤ ਵੀ ਵੱਢੀ ਗਈ ਹੈ, ਇੱਕ ਟੁੱਟ ਗਈ, ਇੱਕ ਵੱਢੀ ਗਈ ਆ। ਵਾਹਵਾ ਹੋਰ ਸਿਰ 'ਚ ਵੀ ਡੂੰਘੀ ਸੱਟ ਆ।
ਅਸੀਂ ਉੱਥੇ ਆਉਂਦੇ ਸੀ, ਠੀਕ ਹੈ, ਇਹ ਵੀ ਪੰਜੀ ਜਣੇ ਗੱਲ ਪੈ ਗਏ, ਠੀਕ ਹੈ। ਹਾਂਜੀ, ਜਿਹੜੇ ਗੁਰਮੀਤ ਭੋਲਾ ਹੈਗਾ, ਉਹ ਲਾਟਰੀ ਸਟਾਲ ਚਲਾਉਂਦਾ ਵਾ, ਠੀਕ ਹੈ, ਦੋ ਨੰਬਰ ਤੇ ਕੰਮ ਕਰਦਾ ਉੱਥੇ। ਅਸੀਂ ਇੱਕ ਮੁੰਡਾ ਚੁੱਕਣ ਗਏ, ਉੱਪਰੋਂ ਬੋਤਲਾਂ ਮਾਰਦੇ ਸੀ, ਠੀਕ ਹੈ, ਮੁੰਡਾ ਵੀ ਨਹੀਂ ਚੁੱਕਣ ਦਿੱਤਾ ਉਹਨਾਂ ਨੇ।
ਬੰਦੇ ਨੂੰ ਘੇਰ ਕੇ ਚਲਾਤੀਆਂ ਗੋਲੀਆਂ, ਸ਼ਰੇਆਮ ਵੱਢ.ਤਾ ਹਥਿਆਰਾਂ ਦੇ ਨਾਲ ਬੰਦਾ। ਹੁਣ ਇੱਕ ਦੂਜੇ ਤੇ ਲਗਾ ਰਹੇ ਇਲਜ਼ਾਮ। ਜੀ ਹਾਂ, ਹਸਪਤਾਲ ਦੇ ਵਿੱਚ ਦੋ ਵਿਅਕਤੀ ਇਲਾਜ ਕਰਵਾ ਰਹੇ ਨੇ ਤੇ ਪਰਿਵਾਰਕ ਮੈਂਬਰਾਂ ਦੇ ਦੱਸਣ ਮੁਤਾਬਕ ਇੱਕ ਗੁਰਮੀਤ ਸਿੰਘ ਨਾਂ ਦਾ ਵਿਅਕਤੀ ਕੁਝ ਲੋਕਾਂ ਵੱਲੋਂ ਗੋਲੀਆਂ ਮਾਰ ਕੇ ਜ਼ਖਮੀ ਕੀਤਾ ਗਿਆ ਹੈ ਤੇ ਮਾਮਲਾ amritsar ਦੇ ਥਾਣਾ ਇਸਲਾਮਾਬਾਦ ਅਧੀਨ ਆਉਂਦੇ ਇਲਾਕੇ ਗੁਰੂ ਨਾਨਕਪੁਰਾ ਦਾ ਹੈ, ਜਿੱਥੇ ਕਿ ਦੋ ਧਿਰਾਂ ਦਰਮਿਆਨ ਆਪਸੀ ranjish ਦੇ ਚਲਦੇ ਝਗੜਾ ਇੰਨਾ ਜ਼ਿਆਦਾ ਵੱਧ ਗਿਆ ਕਿ ਦੋਵੇਂ ਧਿਰਾਂ ਜ਼ਖਮੀ ਹੋ ਕੇ ਹਸਪਤਾਲ ਪਹੁੰਚ ਗਈਆਂ ਨੇ ਤੇ ਗੁਰਮੀਤ ਸਿੰਘ ਤੇ ਸਤਬੀਰ ਸਿੰਘ ਨਾਂ ਦੇ ਵਿਅਕਤੀਆਂ ਦੇ ਵਿੱਚ ਪੁਰਾਣੀ ranjish ਦੱਸੀ ਜਾ ਰਹੀ ਸੀ ਤੇ ਗੁਰਮੀਤ ਸਿੰਘ ਦੇ ਪਰਿਵਾਰਕ ਮੈਂਬਰ ਇਹ ਇਲਜ਼ਾਮ ਲਗਾ ਰਹੇ ਨੇ ਕਿ ਸਤਬੀਰ ਸਿੰਘ ਵੱਲੋਂ ਤੇ ਉਸ ਦੇ ਸਾਥੀਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ ਤੇ ਗੁਰਮੀਤ ਸਿੰਘ ਗੰਭੀਰ ਜ਼ਖਮੀ ਹੋਣ ਦੇ ਚਲਦੇ ਹਸਪਤਾਲ ਦੇ ਵਿੱਚ ਇਲਾਜ ਕਰਵਾ ਰਿਹਾ ਹੈ।
ਗੱਲ ਇਹ ਹੋਈ ਕਿ ਆ ਕਿ ਮੈਂ ਆਨਿਆ ਗੱਡੀ ਲੈ ਕੇ ਆਪਣਾ ਆਪਣੀ ਭੈਣ ਨੂੰ ਲੈ ਕੇ, ਤੇ ਮੈਂ ਵੇਖਿਆ ਕਿ ਮੇਰੇ ਚਾਚਾ ਖਲੋਤੇ ਤੇ ਸਤਵੀਰ ਆਇਆ ਹੈ, ਦੋ ਜਣੇ ਆਏ ਸਤਵੀਰ ਵਿੱਚੋਂ ਕੁਛ ਪੁੱਛਿਆ ਨਹੀਂ ਆ, ਮੈਂ ਆਪ ਵੇਖਿਆ, ਕੁਛ ਨਹੀਂ ਪੁੱਛਿਆ ਇਹਨਾਂ ਨੇ। ਕੱਢ ਕੇ ਚਾਰ ਫੈਰ ਸਿੱਧਾ ਉਹਨਾਂ ਪੱਟ ਤੇ ਮਾਰਤੇ ਆ, ਚਾਰ ਪੰਜ ਮਾਰੇ ਉਹਨਾਂ ਨੇ ਮੇਰੇ ਸਾਹਮਣੇ ਤੇ ਉਹ ਬੜੇ ਜੋ ਬੜੀ ਸੀਰੀਅਸ ਹਾਲ ਹਾਲਤ 'ਚ ਹੈਗੇ ਆ ਇਸ ਟਾਈਮ।
ਪਿਛਲੇ ਸਾਲ ਵੀ ਮਾਰੇ ਨੇ ਗੋਲੀਆਂ।
ਪਿਛਲੇ ਸਾਲ ਵੀ ਇਹੀ ਗੱਲ ਹੋਈ, ਉਦੋਂ ਵੀ ਨਹੀਂ ਕੋਈ ਸੁਣਿਆ, ਐਤਕੀ ਵੀ ਇਹ ਗੱਲ ਹੋਈ ਆ। ਉਹ ਅੰਦਰ ਪਿਛਲੇ ਸਾਲ ਵੀ ਮਾਰੀਆਂ।
ਗੋਲੀਆਂ ਮਾਰੀ ਜੀ ਇਹਨਾਂ ਨੇ।
ਤੁਹਾਡੇ ਚਾਚੇ ਦਾ ਕੀ ਨਾਮ?
ਗੁਰਮੀਤ ਭੋਲਾ।
ਉਹ ਕੀ ਕੰਮ ਕਰਦੇ?
ਸਮਾਜ ਸੇਵਾ ਜੀ। ਸਮਾਜ ਸੇਵਾ ਕਰਦੇ ਆ, ਉਹਨਾਂ ਦਾ ਜਿਮ ਵੀ ਹੈਗਾ ਆਪਣਾ, ਇਲੈਕਟ੍ਰੋਨਿਕ ਸ਼ੋਪ ਵੀ ਹੈਗੀ ਆ।
ਜਿਹੜੀ ਦੂਜੀ ਪਾਰਟੀ ਸਤਬੀਰ, ਉਹ ਕਹਿੰਦੇ ਸਰ ਉਹ ਵੀ ਜ਼ਖਮੀ ਸੀਰੀਅਸ ਹਾਲਤ 'ਚ ਹੈ।
ਸੀਰੀਅਸ ਹਾਲ ਉਹਨਾਂ ਦਾ ਨਹੀਂ ਮੈਨੂੰ ਪਤਾ, ਬਾਕੀ
ਵਜ੍ਹਾ ਕੀ ਵਜ੍ਹਾ ਵਜ੍ਹਾ ਕੀ? ਪੁਰਾਣੀ ranjish?
ਪੁਰਾਣੀ ranjish ਹੈਗੀ ਹੈ। ਕੋਈ ਗੱਲ ਗਾਈ ਗੱਲ ਕੋਈ ਵੀ ਨਹੀਂ ਹੋਈ, ਇਹਨਾਂ ਨੂੰ ਕੁਛ ਬੋਲਿਆ ਨਹੀਂ।
ਸਾਹਮਣੇ ਆਈ?
ਹਾਂਜੀ, ਆਈ ਹੈ।
ਮੈਂ ਭੋਲੇ ਦੇ ਮਾਸੀ ਦਾ ਮੁੰਡਾ ਹੈ ਤੇ ਛਿੰਦੀ ਭਲਵਾਨ ਗੱਡੀ ਕੱਢਣ ਗਿਆ ਸੀਗਾ ਗੋਦਾਮ ਤੋਂ ਤੇ ਸਤਵੀਰ ਉਹਦੇ ਪਿੱਛੇ ਪੈ ਗਿਆ ਰਸਤੇ 'ਚ ਹੀ ਗੱਡੀ ਦੇ ਪਿੱਛੇ, ਤੇ ਅੱਗੇ ਮੋਟਰਸਾਈਕਲ ਲਾ ਕੇ ਉਹਨਾਂ ਨੇ ਭੋਲੇ ਦੇ ਗੋਲੀਆਂ ਮਾਰੀ ਜੀ।
ਕੌਣ ਬੰਦੇ ਸੀ ਜਿਹੜਾ ਗੋਲੀਆਂ ਮਾਰੀ?
ਸਤਵੀਰ ਸੀਗਾ ਜੀ।
ਕਿ ਸਤਵੀਰ ਕੌਣ ਹੈ?
ਸਤਵੀਰ ਪਹਿਲੇ ਵੀ ਭੋਲੇ ਨਾਲ ਲੱਗਦਾ ਜੀ ਇਹ, ਤੇ ਪਹਿਲੇ ਵੀ ਇਹਨੂੰ ਭੋਲੇ ਨਾਲ ਕਾਫੀ ਲੜਾਈ ਝਗੜਾ ਕੀਤਾ, ਪਹਿਲੇ ਵੀ ਇਹਨਾਂ ਨਾਲ ਕੇਸ ਚੱਲ ਰਿਹਾ ਜੀ।
ਹਾਂਜੀ। ਤੇ ਕਿੰਨੇ ਦਾ ਟਾਈਮ ਸੀ?
ਇਹ ਸਵੇਰੇ ਹੈਗਾ ਸੀ ਕੋਈ ਸਾਢੇ ਦਸ ਗਿਆਰਾਂ ਵਜੇ ਦਾ ਟਾਈਮ ਸੀ।
ਤੇ
ਕਿੰਨੀ ਗੋਲੀਆਂ ਚੱਲੀਆਂ ਤੇ ਕਿੱਥੇ ਕਿੱਥੇ?
ਚਾਰ ਪੰਜ ਗੋਲੀਆਂ ਮਾਰੀਆਂ, ਚਾਰ ਪੰਜ ਗੋਲੀਆਂ ਮਾਰੀਆਂ ਜੀ।
ਹੋਰ ਕਿਹਨੂੰ ਕਿਹਨੂੰ ਵੱਜੀ?
ਭੋਲੇ ਨੂੰ ਇਕੱਲੇ ਨੂੰ ਵੱਜੀ, ਲੱਤਾਂ 'ਚ ਗੋਲੀਆਂ ਵੱਜੀਆਂ ਜੀ।
ਉਹਨਾਂ ਦਾ ਕਿਰਾਇਆ ਪੁਲਿਸ ਪਹੁੰਚੀ ਮੌਕੇ ਤੇ?
ਪੁਲਿਸ ਨਹੀਂ ਪਹੁੰਚੀ ਮੌਕੇ, ਅਸੀਂ ਥਾਣੇ ਲੈ ਕੇ ਗਏ ਤੇ ਉਹਨਾਂ ਨੇ ਸਾਨੂੰ ਹਸਪੀਟਲ ਭੇਜਤਾ ਜੀ।
ਕਿੰਨੇ ਵਜੇ ਗੋਲੀ ਚਲਾਈ ਗਈ?
ਹਾਂਜੀ,
ਕਿੰਨੇ ਵਜੇ ਚਲਾਈ ਗਈ ਗੋਲੀ?
ਕੋਈ ਗਿਆਰਾਂ ਕੁ ਵਜੇ ਦਾ ਟਾਈਮ ਸੀਗਾ ਜੀ, ਗਿਆਰਾਂ ਸਾਢੇ।
ਤੇ ਕੋਈ ਸੀਸੀਟੀਵੀ ਵੀਡੀਓ ਹੈਗੀ ਸਾਹਮਣੇ ਆਈ ਕੋਈ?
ਸਾਰੇ ਕਢਾ ਲਾਂਗੇ, ਸੀਸੀਟੀਵੀ ਕੈਮਰੇ ਕਢਾਵਾਂਗੇ।
ਪੁਰਾਣੀ ranjish ਦਾ ਹੀ ਮਾਮਲਾ ਸੀ ਕੋਈ?
ਪੁਰਾਣੀ ranjish ਸੀਗੀ ਜੀ।
ਦੂਜੀ ਧਿਰ ਵੀ ਲਗਾ ਰਹੀ ਗੰਭੀਰ ਇਲਜ਼ਾਮ। ਉਧਰ ਜ਼ਖਮੀ ਸਤਬੀਰ ਦੇ ਪਰਿਵਾਰਕ ਮੈਂਬਰ ਵੀ ਇਹ ਇਲਜ਼ਾਮ ਲਗਾ ਰਹੇ ਨੇ ਕਿ ਗੁਰਮੀਤ ਭੋਲਾ ਤੇ ਉਸ ਦੇ ਸਾਥੀਆਂ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਸਤਬੀਰ ਦੇ ਉੱਪਰ ਹਮਲਾ ਕੀਤਾ ਗਿਆ ਹੈ, ਜਿਸ ਨਾਲ ਸਤਬੀਰ ਗੰਭੀਰ ਜ਼ਖਮੀ ਹੋਇਆ ਹੈ ਤੇ ਉਸ ਦੀ ਲੱਤ ਬੁਰੀ ਤਰ੍ਹਾਂ ਵੱਢੀ ਗਈ ਹੈ ਤੇ ਉਸ ਨੂੰ ਹੋਰ ਵੀ ਕਈ ਥਾਂ ਸੱਟਾਂ ਲੱਗੀਆਂ ਨੇ।
ਮੇਰੇ ਬ੍ਰਦਰ ਆ, ਉਹ ਆਪਣੇ ਬੇਟੇ ਨੂੰ ਲੈਣ ਗਿਆ ਸਕੂਲੋਂ ਤੇ ਇਹਨਾਂ ਇਹਨਾਂ ਨਾਲ ਲਾਗ ਡਾਟ ਚੱਲਦੀ ਸੀ ਬੜੇ ਚਿਰ ਤੋਂ, ਤੇ ਇਹਨਾਂ ਅੱਜ ਉਹਨੂੰ ਖਿੱਚ ਕੇ ਤੇ ਅੰਦਰ ਲਾਟਰੀ ਸਟਾਲ ਦੇ ਦਾ ਜੂਏ ਦਾ ਕੰਮ ਆ ਤੇ ਲਾਟਰੀ ਸਟਾਲ 'ਚ ਲੈ ਗਏ ਆ ਤੇ ਦਾਤਰ ਮਾਰ ਮਾਰ ਕੇ ਸਾਰਾ ਹੀ ਵੱਢ ਕੇ ਪਿਆ ਉਹਨੂੰ।
ਮ੍ਰਿਤਕ ਧੜੇ ਦਾ ਨਾਂ ਕੀ ਹੈ?
ਸਤਬੀਰ ਸਿੰਘ।
ਤੇ ਜਿਹੜਾ ਜਿਹਨਾਂ ਨਾਲ ਲੜਾਈ ਹੋਈ ਉਹਨਾਂ ਦਾ?
ਉਹ ਗੁਰਮੀਤ ਭੋਲਾ।
ਹਾਂਜੀ, ਕੀ ਹੁਣ ਕੀ ਦੱਸੋ ਪੂਰਾ ਕਾਰਨ ਕੀ, ਪੁਰਾਣੀ ranjish ਸੀ ਕੋਈ ਜਾਂ ਕਿੰਨੇ ਕੁ ਸੱਟਾਂ ਲੱਗੀਆਂ?
ਹਾਂਜੀ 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 ਵਾਹਵਾ ਕਾਫੀ ਉਹਦੀ ਲੱਤ ਵੀ ਵੱਢੀ ਗਈ, ਇੱਕ ਇੱਕ ਟੁੱਟ ਗਈ, ਇੱਕ ਵੱਢੀ ਗਈ ਆ ਵਾਹਵਾ, ਹੋਰ ਸਿਰ 'ਚ ਵੀ ਡੂੰਘੀ ਸੱਟ ਆ ਉਹਦੇ।
ਹੋਰ ਵੀ ਕੋਈ
ਪੁਲਿਸ ਪੁਲਿਸ ਨੂੰ ਸ਼ਿਕਾਇਤ ਕੀਤੀ ਕੋਈ?
ਹਾਂਜੀ ਹਾਂਜੀ ਕੀਤੀ ਆ ਜੀ।
ਪੁਲਿਸ ਕੀਤੀ ਪੁਲਿਸ ਆਈ ਹੈ?
ਹਾਂ
ਹੋਰ ਵੀ ਕੋਈ ਲੋਕੀ ਜ਼ਖਮੀ ਹੋਇਆ ਕਿ ਇਕੱਲਾ ਕੋਈ ਆ?
ਜੀ, ਤਿੰਨ ਚਾਰ ਜਣੇ ਹੋਰ ਆ ਨਾਲ ਹੈਗੇ ਆ।
ਇਕੱਲਾ ਚਾਹੀਦਾ।
ਹਾਂਜੀ ਹਾਂਜੀ ਅਮਨਦੀਪ ਹਸਪਤਾਲ ਹੈ ਜੀ।
ਹੁਣ ਕੀ ਮੰਗ ਕੀ ਕਰਦੇ ਤੁਸੀਂ?
ਇਹੋ ਇਨਸਾਫ ਦੀ ਮੰਗ ਹੀ ਕੀਤੀ ਹੈ ਜੀ।
ਅਸੀਂ ਉੱਥੇ ਆਉਂਦੇ ਸੀ, ਠੀਕ ਹੈ, ਇਹ ਵੀ ਪੰਜੀ ਜਣੇ ਗਲ ਪੈ ਗਏ, ਠੀਕ ਹੈ।
ਕੌਣ ਪਏ ਨੇ, ਕੌਣ ਸੀਗੇ?
ਹਾਂਜੀ, ਜਿਹੜੇ ਗੁਰਮੀਤ ਭੋਲਾ ਹੈਗਾ ਉੱਥੇ ਲਾਟਰੀ ਸਟਾਲ ਚਲਾਉਂਦਾ ਵਾ, ਠੀਕ ਹੈ, ਦੋ ਨੰਬਰ ਦੇ ਕੰਮ ਕਰਦਾ ਉੱਥੇ, ਠੀਕ ਹੈ। ਬਹੁਤ ਜ਼ਿਆਦਾ ਅਸੀਂ ਉੱਥੇ ਮੁੰਡਾ ਚੁੱਕਣ ਗਏ, ਉੱਪਰੋਂ ਬੋਤਲਾਂ ਮਾਰਦੇ ਸੀ, ਠੀਕ ਹੈ, ਮੁੰਡਾ ਵੀ ਨਹੀਂ ਚੁੱਕਣ ਦਿੱਤਾ ਉਹਨਾਂ ਨੇ।
ਅਤੇ ਤੁਹਾਡੇ ਵੀ ਸੱਟਾਂ ਲੱਗੀਆਂ?
ਹਾਂਜੀ ਹਾਂਜੀ ਅਸੀਂ ਹਾਂਜੀ ਹਾਂਜੀ ਬੋਤਲਾਂ ਮਾਰੀਆਂ ਉਹਨਾਂ ਨੇ ਉੱਪਰੋਂ, ਠੀਕ ਹੈ।
ਤੁਹਾਡੇ ਵੀ hamla ਕੀਤਾ?
ਤੇ ਅਸੀਂ ਉਹਨੂੰ ਚੁੱਕ ਕੇ ਮਾਂ ਲਿਆਂਦਾ। ਹੁਣ ਆਪ- ਅਹ ਪਹਿਲਾਂ ਨਾਪਰੀ ਤੇ ਲੈ ਕੇ ਗਏ ਆ, ਉਹਨਾਂ ਨੇ ਕਿਹਾ ਕਿ ਅਮਨਦੀਪ ਲੈ ਜਾਓ, ਅਸੀਂ ਅਮਨਦੀਪ ਲੈ ਆਏ।
ਪੁਲਿਸ ਮੌਕੇ ਤੇ ਪੁੱਜੀ?
ਪੁਲਿਸ ਨਹੀਂ ਪਹੁੰਚੀ ਮੌਕੇ ਤੇ।
ਉਹਨੇ ਸ਼ਿਕਾਇਤ ਕੀਤੀ ਪੁਲਿਸ ਨੂੰ ਕੋਈ?
ਪੁਲਿਸ ਨੂੰ ਕੋਈ ਸ਼ਿਕਾਇਤ ਨਹੀਂ ਕੀਤੀ ਹੈ ਜੀ।
ਇਹ ਇਲਾਕਾ ਦੱਸ ਦਿਓ ਕਿਹੜਾ ਹੈ?
ਇਲਾਕਾ ਗੁਰੂ ਨਾਨਕਪੁਰਾ, ਅੱਠ ਨੰਬਰ ਗਲੀ।
ਪੁਲਿਸ ਨੂੰ ਮਿਲੇ ਦੋ ਗੋਲੀਆਂ ਦੇ ਖੋਲ। ਪੁਲਿਸ ਅਧਿਕਾਰੀਆਂ ਦੇ ਨਾਲ ਜਦੋਂ ਇਸ ਮਾਮਲੇ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਸਪਸ਼ਟ ਕੀਤਾ ਕਿ ਉਹਨਾਂ ਨੂੰ ਦੋ ਖੋਲ ਮੌਕਾ ਵਾਰਦਾਤ ਤੋਂ ਮਿਲੇ ਨੇ ਤੇ ਦੋਵਾਂ ਧਿਰਾਂ ਨੇ ਅਜੇ ਪੁਲਿਸ ਕੋਲ ਬਿਆਨ ਦਰਜ ਨਹੀਂ ਕਰਵਾਏ ਤੇ ਨਾ ਹੀ ਕੋਈ ਸ਼ਿਕਾਇਤ ਇੱਕ ਦੂਜੇ ਦੇ ਖਿਲਾਫ ਦਰਜ ਕਰਵਾਈ ਹੈ। ਤੇ ਉਹਨਾਂ ਇਹ ਵੀ ਦੱਸਿਆ ਹੈ ਕਿ ਪੁਲਿਸ ਵੱਲੋਂ ਸੀਸੀਟੀਵੀ ਕੈਮਰੇ ਦੀ ਫੁਟੇਜ ਨੂੰ ਵੀ ਖੰਗਾਲਿਆ ਜਾ ਰਿਹਾ ਹੈ ਤੇ ਅਜੇ ਤੱਕ ਫੁਟੇਜ ਵੇਖ ਕੇ ਇਹ ਵੀ ਪਤਾ ਨਹੀਂ ਲੱਗਾ ਕਿ ਆਖਿਰ ਗੋਲੀ ਕਿਸ ਨੇ ਚਲਾਈ ਹੈ। ਉਹਨਾਂ ਕਿਹਾ ਹੈ ਕਿ ਜਦੋਂ ਮਾਮਲੇ ਦੀ ਸ਼ਿਕਾਇਤ ਮਿਲੇਗੀ ਤਾਂ ਦੂਜੀ ਧਿਰ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਇਹ ਦੋ ਧਿਰਾਂ ਦਾ ਝਗੜਾ ਹੋਇਆ ਵਾ ਆਪਸ ਵਿੱਚ, ਮਤਲਬ ਗਨ ਸ਼ਾਟ ਹੋਇਆ ਵਾ, ਦੋ ਖੋਲ ਸਾਨੂੰ ਮਿਲੇ ਆ, ਗੋਲੀ ਚੱਲੀ ਆ, ਜਿਹਦੇ ਵਿੱਚ ਇੱਕ ਆਪਣੇ ਵਿਅਕਤੀ ਹੈਗਾ ਗੁਰਮੀਤ ਸਿੰਘ ਭੋਲਾ, ਜਿਹੜਾ ਜ਼ਖਮੀ ਹੋਇਆ ਵਾ। ਠੀਕ ਹੈ ਜੀ। ਇਹਦੇ ਇਹਦੇ ਜਿਹੜਾ ਮਤਲਬ ਗਨ ਸ਼ਾਟ ਦੇ ਨਾਲ ਇੰਜਰਡ ਹੋਇਆ ਵਾ। ਦੂਜੇ ਬੰਨੇ ਜਿਹੜਾ ਆ ਸਤਬੀਰ ਸਿੰਘ ਸੱਤਾ ਆ, ਜਿਨ੍ਹਾਂ ਦਾ ਅਹ, ਕੋਈ ਮਤਲਬ ਅਹ, ਦੂਸਰੇ ਵੈਪਨ ਜਿਹੜੇ ਹੁੰਦੇ ਆ, ਦਾਤਰ ਕਿਰਪਾਨ ਵਗੈਰਾ ਦੀ ਸੱਟ ਲੱਗੀ ਆ। ਦੋਨੋਂ ਹੀ ਹਸਪੀਟਲ ਨੇ। ਸਾਨੂੰ ਅਜੇ ਤੱਕ ਕਿਸੇ ਨੇ ਕੋਈ ਸਟੇਟਮੈਂਟ ਨਹੀਂ ਦੱਸੀ ਕਿਹੜੀ ਗੱਲ ਤੋਂ ਇਹਨਾਂ ਦਾ ਝਗੜਾ ਹੋਇਆ ਵਾ। ਜਦੋਂ ਸਟੇਟਮੈਂਟ ਦੇਣਗੇ, ਦਰਜ ਹੋਏਗੀ, ਫਿਰ ਪਤਾ ਲੱਗੇਗਾ। ਇੱਕ ਟੀਮ ਸਾਡੀ ਉਧਰ ਗਈ ਹੋਈ ਆ, ਹਸਪੀਟਲ ਗਈ ਹੋਈ ਆ। ਅਸੀਂ ਇੱਥੇ ਮੌਕੇ ਤੇ ਖੜੇ ਆ। ਉਹਨਾਂ ਦਾ ਜਿਹੜੇ ਘਰ ਨੇ ਉਹ ਬੰਦ ਨੇ, ਜਿਨ੍ਹਾਂ ਦੇ ਨਾਲ ਇਨਸੀਡੈਂਟ ਹੋਇਆ ਵਾ। ਹਾਂਜੀ, ਦੋ ਖੋਲ ਮਿਲੇ ਆ।
ਜਿਨ੍ਹਾਂ ਨੇ
ਹਾਂਜੀ, ਹਾਂ, ਉਹ ਤਾਂ ਜੇ ਪਤਾ ਨਹੀਂ ਨਾ ਕਿਹਦਾ ਆ ਕਿਹਦਾ ਨਹੀਂ, ਆਪਾਂ ਇਹਨੂੰ ਬਰਾਮਦਗੀ ਨਹੀਂ ਕਹਿ ਸਕਦੇ। ਮਤਲਬ ਕਿ ਕੋਈ ਡਰਦਾ ਛੱਡ ਕੇ ਨੱਠ ਗਿਆ ਆ ਜਾਂ ਕੋਈ ਇਨਸੀਡੈਂਟ ਵਾਲੇ ਆ।
ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਉਹ ਫੜੇ ਗਏ?
ਨਹੀਂ, ਅਜੇ ਕੋਈ ਗੱਲ ਨਹੀਂ ਇਹੋ ਜੀ। ਮਤਲਬ ਅਜੇ ਤੇ ਇਹ ਇਹ ਵੀ ਨਹੀਂ ਪਤਾ ਵੀ ਗੋਲੀ ਕਿਹਨੇ ਚਲਾਈ ਆ। ਹਾਂਜੀ, ਸੀਸੀਟੀਵੀ ਚੱਲ ਰਿਹਾ ਵਾ, ਅਜੇ ਕੁਝ ਪਤਾ ਨਹੀਂ ਲੱਗਿਆ। ਹਾਂ, ਜਦੋਂ ਪਤਾ ਲੱਗਦਾ ਤੁਹਾਨੂੰ ਟਾਈਮ ਟੂ ਟਾਈਮ ਸਾਰਾ ਕੁਝ ਦੱਸ ਦਵਾਂਗੇ।
ਸਰ, ਪੁਲਿਸ ਵੱਲੋਂ ਕੀ ਕਾਰਵਾਈ ਹੁਣ ਤੱਕ?
ਪੁਲਿਸ ਜਦੋਂ ਕੰਪਲੇਂਟ ਮਿਲੇਗੀ, ਉਹਦੇ ਅਕੋਰਡਿੰਗ ਜੋ ਸਟੇਟਮੈਂਟ ਕਿਸੇ ਦੀ ਹੋਏਗੀ, ਉਹਦੇ ਮੁਤਾਬਕ ਜਿਹਦੇ ਅਗੇਂਸਟ ਹੋਏਗੀ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ। ਉਹਨਾਂ ਨੂੰ ਅਰੈਸਟ ਕੀਤਾ ਜਾਏਗਾ, ਜੇਲ੍ਹ ਭੇਜਿਆ ਜਾਏਗਾ।
ਜੀ।
ਖੈਰ, ਮਾਮਲਾ ਤਫਤੀਸ਼ ਦਾ ਹੈ ਤੇ ਪੁਲਿਸ ਤਫਤੀਸ਼ ਤੋਂ ਬਾਅਦ ਹੀ ਸਾਫ਼ ਹੋ ਸਕੇਗਾ ਕਿ ਆਖਰ ਦੋਵੇਂ ਧਿਰਾਂ ਦੇ ਵਿੱਚ ਲੜਾਈ ਕਿਸ ਤਰ੍ਹਾਂ ਸ਼ੁਰੂ ਹੋਈ ਤੇ ਕਿਸ ਨੇ ਕਿਸ ਤੇ ਕਿਵੇਂ ਵਾਰ ਕੀਤਾ ਤੇ ਜ਼ਖਮੀ ਕੀਤਾ। ਤੇ ਹੁਣ ਇਸ ਤੋਂ ਬਾਅਦ ਇਹ ਵੀ ਵੇਖਣਾ ਦਿਲਚਸਪ ਹੋਵੇਗਾ ਕਿ ਕਿਹੜੀ ਧਿਰ ਦੂਸਰੀ ਧਿਰ ਦੇ ਖਿਲਾਫ ਐਫ ਆਈ ਆਰ ਦਰਜ ਕਰਵਾਉਂਦੀ ਹੈ। Bureau report, Jagbani T V.